ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਘਰੇਲੂ ਝੋਟੀ ਦਿਖਾਉਣੀ ਹੈ ਸੇਲ ਆ, ਡਿਟੇਲ ਵੀਰ ਤੇ ਇਹਦੇ ਬਾਰੇ ਪੁੱਛਦੇ ਆ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਜਤਿੰਦਰ ਸਿੰਘ ਜੀ, ਪਿੰਡ ਸੀਨੀਵਾਲ ਖੁਰਦ, ਤਹਿਸੀਲ ਤਪਾ, ਜ਼ਿਲ੍ਹਾ ਬਰਨਾਲਾ ਜੀ।
ਮੋਬਾਈਲ ਨੰਬਰ ਜੀ ਆਪਣਾ।
94659 77301 ਜੀ।
94659 77301।
77301 ਜੀ।
ਜਿਹੜੇ ਆਪਾਂ ਝੋਟੀ ਦੇਖੀ ਨਾ ਬਾਈ ਜੀ, ਘਰ ਦੀ ਝੋਟੀ ਆਪਣੀ ਪਾਲੀ ਹੋਈ?
ਹਾਂਜੀ। ਹਾਂਜੀ, ਘਰੇ ਪਾਲੀ ਵੀ ਹੈ ਜੀ।
ਕਿਹੜਾ ਸੂਆ ਸੂਰੀ ਆ ਉਹਨੇ?
ਇਹ ਤੀਜਾ ਸੂਆ ਸੂਣੀ ਹੈ ਜੀ।
ਤੀਜਾ ਸੂਆ। ਤੇ ਕੈ ਕੁ ਦਿਨ ਸੂਣ ਦੇ ਲੈਂਦੀ ਆ ਜੇ?
ਹਾਂਜੀ। ਇਹ 8 ਕੁ ਦਿਨ ਲੈ ਜੂ ਜੀ, 20 ਤਰੀਕ ਨੂੰ ਦਿਨ ਪੂਰੇ ਆ ਜੀ, 4 ਦਿਨ ਉੱਤੇ ਲੈ ਜਾਂਦੀ ਹੈ, 4-5 ਦਿਨ ਜੀ ਇਹ।
ਠੀਕ ਹੈ, 4-5 ਦਿਨ ਕਹਿੰਦੇ ਬਾ ਸੂਣ ਚ ਬਾਕੀ ਪਏ, 2-4 ਦਿਨ ਉੱਪਰ ਥੱਲੇ ਲੈ ਜੂਗੀ।
ਹਾਂਜੀ ਹਾਂਜੀ ਹਾਂਜੀ।
ਦੂਜੇ ਸੂਏ ਆਪਾਂ ਦੁੱਧ ਕਿੰਨਾ ਕੁ ਚੋਇਆ ਇਹਦਾ?
ਇਹ 12 ਲੀਟਰ ਚ ਹੋਇਆ ਜੀ ਇਹ।
12 ਲੀਟਰ ਦੂਜੇ ਸੂਏ।
ਹਾਂਜੀ।
ਟੀਕਾ ਵਗੈਰਾ ਵਧੀਆ ਚੰਗਾ ਲੱਗਿਆ ਵਾ?
ਹਾਂਜੀ ਹਾਂਜੀ। ਨਹੀਂ, ਇਹ ਸਾਹਨ ਤੋਂ ਆ ਜੀ ਆਪਣੇ।
ਠੀਕ ਹੈ, ਚੰਗਾ ਸਾਣ ਸੀ ਵਧੀਆ।
ਹਾਂਜੀ, ਸੱਦੋਵਾਲ ਆ ਜੀ ਆਪਣੇ, ਉਦੋਂ ਵੀਰ ਕੋਲੇ ਉਦੋਂ ਆਉਂਦੇ।
ਠੀਕ ਹੈ। ਠੀਕ ਹੈ, ਸਾਣ ਤੋਂ ਕ੍ਰਾਸ ਕਰਾ ਕੇ ਲੈ ਕੇ ਆਏ।
ਹਾਂਜੀ ਹਾਂਜੀ।
ਵਧੀਆ ਲੰਬਾ ਟਾਈਮ ਦੁੱਧ ਦੇ ਦਿੰਦੀ ਹੈ।
ਹਾਂਜੀ ਹਾਂਜੀ।
ਠੀਕ ਹੈ, ਤੇ ਐਤਕੀ ਅੰਦਾਜ਼ਾ ਹੈ ਕਿ ਇਹ ਤੀਜੇ ਸੂਏ ਨੂੰ ਵਧੀਆ ਝੋਟੀ ਤਿਆਰ ਹੋ ਗਈ ਹੈ, ਕਿੰਨਾ ਦੁੱਧ ਪਾ ਦੂਗੀ ਤੁਹਾਡੇ ਹਿਸਾਬ ਨਾਲ?
ਇਹ ਦੇ ਦੂਗੀ ਜੀ 13 ਤੋਂ ਉੱਤੇ ਉੱਤੇ ਜੀ, 12-13 ਲੀਟਰ ਤੋਂ ਤਾਂ ਉੱਤੇ ਦਊਗੀ ਜੀ।
ਕਹਿੰਦੇ ਬਾ 13 12 ਕਿਲੋ ਦੁੱਧ ਮੰਨ ਕੇ ਬੇਸ਼ੱਕ ਲੈ ਜੇ ਬੰਦਾ।
ਹਾਂਜੀ ਹਾਂਜੀ।
ਰੇਟ ਕੀ ਰੱਖਿਆ ਇਹਦਾ?
ਰੇਟ 1.10 ਹੈ ਜੀ ਆਪਣਾ।
ਮਾਨ ਤਾਂ ਰੋਜ਼ ਮਾੜਾ ਮੋਟਾ।
ਮਾਨਤਾਨ ਕਰ ਦਾਂਗੇ ਜੀ।
ਤੇ ਚੋਣ ਚਵਾ ਦੀ ਕਿਵੇਂ ਪੋਲੀ ਹੈ ਵਧੀਆ?
ਚੌਂਚ ਬਾਈ ਪੂਰੀ ਵਧੀਆ ਜੀ।
ਠੀਕ ਹੈ, ਤੋਰੀ ਬਾਹਰ ਨੂੰ। ਸੋ ਵੀਰੋ, ਸਿੰਗ ਮੂੰਹ ਮੱਥਾ ਦੇਖ ਸਕਦੇ ਹੋ, ਥੋੜਾ ਸਿੰਗ ਜ਼ਰੂਰ ਖੁੱਲ੍ਹਾ ਹੈਗਾ, ਪਰ ਝੋਟੀ ਸੁਨੱਖਾ ਬਣਾ, ਰਾਜੀ ਸਮੀ ਪਲੀ ਵੀ, ਕੱਦ ਕਾਠ ਵੀ ਚੰਗਾ। ਤੇ ਬਾਕੀ ਲੇਵਾ ਵਗੈਰਾ ਇਧਰੋਂ ਤੋਰ ਲਾ ਗੱਡੀ ਨੂੰ। ਤੇ ਬਾਕੀ ਮੂੰਹ ਮੱਥਾ ਦੇਖੋ, ਸੁਨੱਖਾ ਬਣ, ਬਿਲਕੁਲ ਜਾਮਣ ਵਰਗਾ ਕਾਲਾ ਰੰਗ ਆ, ਕੱਦ ਕਾਠ ਵੀ ਚੰਗਾ ਤੇ ਵਜਨ ਵੀ ਝੋਟੀ 'ਚ ਬਹੁਤ ਆ। ਲੇਵਾ ਵਗੈਰਾ ਨੇੜ ਤੋਂ ਦੇਖ ਸਕਦੇ ਹੋ, ਸੋਹਣਾ ਸਾਫ ਸੁਥਰਾ, ਚਾਰੇ ਥਾਂ ਨਿਖੜਵੇਂ ਵਿੱਥੀ 'ਚ। ਤੇ ਚੋਣ ਚਵਾ ਦੀ ਬਾਈ ਜੀ ਦੱਸਦਾ ਕਿ ਪੋਲੀ ਆ ਪੂਰੀ, ਦਿਨ ਹਫਤਾ ਖੰਡ ਹੀ ਲੈਂਦੀ ਆ, ਪੁੜੇ ਵਗੈਰਾ ਹਜੇ ਇਹਨੇ ਲਪਾਏ ਨਹੀਂ। ਲੈ ਮੋੜ ਲੈ। ਸੋ ਵੀਰੋ, ਥਣ ਲੇਵਾ ਇੱਕ ਵਾਰ ਨੇੜ ਤੋਂ ਫੇਰ ਦੇਖ ਸਕਦੇ ਹੋ, ਸੋਹਣੇ ਸਾਫ ਸੁਥਰੇ ਥਣ ਹਵਾਨੇ ਦੀ ਆ, ਚਾਰੇ ਥਾਂ ਨਿਖੜਵੇਂ ਵਿੱਥੀ ਤੇ। ਤੇ ਬਾਈ ਜੀ ਨੰਬਰ ਬੋਲਿਓ ਦੁਬਾਰੇ ਆਪਣਾ।
94659 ਜੀ, 77301 ਜੀ।
ਪਿੰਡ ਸੀਨੀਵਾਲ ਖੁਰਦ, ਜ਼ਿਲ੍ਹਾ ਬਰਨਾਲਾ।
ਖੁਰਦ, ਹਾਂਜੀ, ਜ਼ਿਲ੍ਹਾ ਬਰਨਾਲਾ।
ਤੇ 1.10 ਚੋਂ ਮਾਨਤਾਨ ਹੋ ਜਾਊਗਾ।
ਮਾਨਤਾਨ ਕਰ ਦਾਂਗੇ ਜੀ।
ਠੀਕ ਹੈ, ਸੋ ਕਿਸੇ ਵੀਰ ਦੇ ਝੋਟੀ ਪਸੰਦ ਹੋਵੇ, ਇਸ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ।